ਲੱਖਾਂ ਰੁਪਏ ਦੀਆਂ ਮਹਿੰਗੀਆਂ ਗੱਡੀਆਂ ਸੜਕ ਤੇ ਤੁਹਾਡੀ ਸੁਰੱਖਿਆ ਕਿਵੇਂ ਕਰਨਗੀਆਂ? SSF ਸੜਕ ਸੁਰੱਖਿਆ ਫੋਰਸ ਜਿਹੜੀ ਹੈ, ਇੱਕ ਨਵਾਂ ਵਿੰਗ ਤਿਆਰ ਕੀਤਾ ਗਿਆ ਹੈ ਪੰਜਾਬ ਪੁਲਿਸ ਦਾ। ਕੰਟਰੋਲ ਰੂਮ ਦੇ ਨਾਲ ਕਨੈਕਟਡ ਨੇ, ਦੇਖ ਸਕਦੇ ਹੋ। ਉਸ ਤੋਂ ਬਾਅਦ ਕਨੈਕਟ, ਅਗਰ ਕੋਈ ਇਨ ਕੇਸ ਐਮਰਜੈਂਸੀ ਹੁੰਦੀ ਆ ਤਾਂ ਆਪਣੇ ਕੰਟਰੋਲ ਰੂਮ ਨੂੰ ਕਿਸ ਤਰ੍ਹਾਂ ਮੈਸੇਜ ਜਾਣਾ, 112 ਤੇ ਕਿਸ ਤਰ੍ਹਾਂ ਸੰਪਰਕ ਕਰਨਾ ਹੈ, ਇਹ ਲਗਾਤਾਰ ਹੁੰਦੀ ਹੈ।
ਇਹ ਸਰ, ਇਹ ਕੰਟਰੋਲ ਰੂਮ 'ਚ ਜਾਊਂਗਾ, ਉਹ ਤੁਹਾਨੂੰ ਆਪਣਾ ਐਡਰੈਸ ਦੱਸ ਦਿਓ, ਉੱਥੇ ਮਤਲਬ ਗੱਡੀਆਂ ਡਿਸਪੈਚ ਹੋ ਜਾਣਗੀਆਂ ਜੀ ਕੰਟਰੋਲ ਰੂਮ ਤੋਂ।
ਹਾਂ ਹੂੰ
ਜੇ ਕੋਈ ਗੱਡੀ ਖਰਾਬ ਖੜ੍ਹੀ ਹੈ ਰਾਹ 'ਤੇ, ਮਤਲਬ ਉਹਨਾਂ ਨੂੰ ਆਪਾਂ ਮਤਲਬ ਟੋਚਨ ਪਾ ਕੇ ਵੀ ਮਤਲਬ ਖਿੱਚ ਸਕਦੇ ਹਾਂ, ਮਤਲਬ ਸਾਈਡ ਕਰ ਸਕਦੇ ਹਾਂ। ਫਿਲਹਾਲ ਟੋਚਨ ਦਾ ਸਮਾਨ ਆਊਗਾ ਹਾਲੇ।
ਹੂੰ ਹੂੰ
24 ਘੰਟੇ ਹੋਣਗੇ ਜੀ ਅਵੇਲੇਬਲ ਹਾਈਵੇਜ਼ 'ਤੇ।
ਹਾਂ
ਈਵਨ ਮਤਲਬ ਮੈਡੀਕਲ ਸੁਵਿਧਾ ਵੀ ਹੈਗੀ, ਫਸਟ ਏਡ ਵੀ ਦੇ ਸਕਦੇ ਆ ਜੀ। ਫਸਟ ਏਡ ਦਾ ਸਮਾਨ ਦਿੱਤਾ ਹੋਇਆ ਅਤੇ ਰਿਫਲੈਕਟਰ ਹੈਗੇ ਜੀ ਆਪਣੇ ਕੋਲ, ਰਾਤੀ ਜਿੱਦਾਂ ਕੋਈ ਐਕਸੀਡੈਂਟ ਹੋ ਜਾਂਦਾ ਉਹਨੂੰ ਮਾਰਕ।
ਅੱਛਾ, ਅਗਰ ਕਿਸੇ ਨੂੰ ਹਸਪੀਟਲ ਪਹੁੰਚਾਉਣਾ ਤਾਂ ਉਹ ਵੀ ਪਹੁੰਚਾ ਸਕਦੇ ਹੋ?
ਹਾਂਜੀ ਸਰ, ਕੱਲ੍ਹ ਹੀ ਵਨ ਐਕਸੀਡੈਂਟ ਹੋਇਆ ਸੀਗਾ ਜੀ ਆਪਣਾ ਮੜੌਲੀ ਦੇ ਲਾਗੇ, ਉਹਨਾਂ ਨੂੰ ਨਾਲ ਦੀ ਨਾਲ ਵਿਦਇਨ 15 ਮਿੰਟਸ ਆਪਾਂ ਨੇ ਹੋਸਪਿਟਲ ਪਹੁੰਚਾ ਤਾ ਸੀਗਾ ਜੀ।
ਹੂੰ ਹੂੰ
ਰਿਕਾਰਡ ਹੁੰਦੀ ਹੈ ਵੀ ਕਿੱਥੇ ਗੱਡੀ ਜਾ ਰਹੀ ਹੈ, ਕਿੰਨਾ ਟਾਈਮ ਕਿੱਥੇ ਖੜ੍ਹੀ ਹੈ।
ਅੱਛਾ, ਇਹ ਤੁਹਾਡੀ ਸਾਰੀ ਜਿੰਨੀ ਕਨੈਕਟੀਵਿਟੀ ਹੈ, ਸਾਰੀ ਕੰਟਰੋਲ ਰੂਮ ਰਹਿੰਦੀ ਹੈ। ਹਰ ਇੱਕ ਗੱਡੀ ਦੀ ਨੋਟਿਸ ਹੈ ਕਿ ਕਿਹੜੀ ਗੱਡੀ ਕਿੱਥੇ ਖੜੀ ਹੈ।
ਹਾਂਜੀ ਸਰ, ਆਪਣੇ GPS ਹਲੇ ਸਰ ਸਿਸਟਮ ਲੱਗਣੇ ਹੈ, ਮਤਲਬ ਹੌਲੀ ਹੌਲੀ ਚੱਲਦਾ ਪਿਆ, ਇਨ ਪ੍ਰੋਸੈਸ ਹੈ ਜੀ ਉਹ।
ਹੂੰ ਹੂੰ ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਗਗਨ ਸ਼ੁਕਲਾ। ਲੱਖਾਂ ਰੁਪਏ ਦੀਆਂ ਮਹਿੰਗੀਆਂ ਗੱਡੀਆਂ ਸੜਕ ਤੇ ਤੁਹਾਡੀ ਸੁਰੱਖਿਆ ਕਿਵੇਂ ਕਰਨਗੀਆਂ? ਪੰਜਾਬ ਸਰਕਾਰ ਦੁਆਰਾ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੁਆਰਾ SSF ਸੜਕ ਸੁਰੱਖਿਆ ਫੋਰਸ ਜਿਹੜੀ ਹੈ, ਇੱਕ ਨਵਾਂ ਵਿੰਗ ਤਿਆਰ ਕੀਤਾ ਗਿਆ ਹੈ ਪੰਜਾਬ ਪੁਲਿਸ ਦਾ, ਜਿਸ ਦੀਆਂ ਇਹ ਲਗਜ਼ਰੀ ਟੋਇਟਾ ਦੀਆਂ ਲਗਜ਼ਰੀ ਗੱਡੀਆਂ ਜਿਹੜੀਆਂ ਇਹ ਸੜਕਾਂ ਤੇ ਤਾਇਨਾਤ ਨੇ। ਦੇਖ ਸਕਦੇ ਹੋ, ਤਮਾਮ ਸੁਵਿਧਾਵਾਂ ਨਾਲ ਲੈਸ ਇਹ ਗੱਡੀਆਂ ਜਿਹੜੀਆਂ ਨੇ ਸੜਕਾਂ ਤੇ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਮਹਿੰਗੀਆਂ ਗੱਡੀਆਂ ਨੇ, 4x4 ਗੱਡੀਆਂ ਨੇ ਇਹ, ਜਿਹੜੀਆਂ ਕਿ ਕਿਸੇ ਵੀ ਐਮਰਜੈਂਸੀ ਨੂੰ ਨਜਿੱਠਣ ਦੇ ਲਈ ਜਿਹੜੀਆਂ ਨੇ ਤਤਪਰ ਰਹਿੰਦੀਆਂ ਨੇ। ਤਸਵੀਰਾਂ ਨਾਲ ਦਿਖਾ ਦਿੰਦਾ, ਦੇਖ ਸਕਦੇ ਹੋ ਅੰਦਰ ਤਮਾਮ ਇਕਵਿਪਮੈਂਟਸ ਜਿਹੜੇ ਨੇ ਉਹ ਮੌਜੂਦ ਨੇ। ਰੋਸ਼ਨ ਨੂੰ ਕਹੂੰਗਾ, ਰੋਸ਼ਨ ਤਸਵੀਰ ਦਿਖਾ ਦਿਓ। ਦੇਖੋ, ਤਮਾਮ ਤਾਂ ਮੁਲਾਜ਼ਮ ਜਿਹੜੇ ਨੇ ਉਹ ਲਗਾਤਾਰ ਔਨ ਡਿਊਟੀ ਤਾਇਨਾਤ ਰਹਿੰਦੇ ਨੇ। ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਹਰ ਇੱਕ ਚੀਜ਼ ਦੇ ਨਾਲ ਇਹ ਲੈਸ ਗੱਡੀਆਂ ਮੌਜੂਦ ਰਹਿਣਗੀਆਂ, ਕੰਟਰੋਲ ਰੂਮ ਦੇ ਨਾਲ ਕਨੈਕਟਡ ਨੇ, ਦੇਖ ਸਕਦੇ ਹੋ। ਉਸ ਤੋਂ ਬਾਅਦ ਕਨੈਕਟ, ਅਗਰ ਕੋਈ ਇਨ ਕੇਸ ਐਮਰਜੈਂਸੀ ਹੁੰਦੀ ਆ ਤਾਂ ਆਪਣੇ ਕੰਟਰੋਲ ਰੂਮ ਨੂੰ ਕਿਸ ਤਰ੍ਹਾਂ ਮੈਸੇਜ ਜਾਣਾ, 112 ਤੇ ਕਿਸ ਤਰ੍ਹਾਂ ਸੰਪਰਕ ਕਰਨਾ ਹੈ, ਇਹ ਲਗਾਤਾਰ ਹੁੰਦੀ ਹੈ।
ਡਿਊਟੀ ਤੇ ਤੈਨਾਤ ਮੁਲਾਜ਼ਮ ਵੀਰ ਮੌਜੂਦ ਨੇ। 112 ਨੂੰ ਸੰਪਰਕ ਕਿਵੇਂ ਕਰਦੇ ਆ? ਅਗਰ ਇਨ ਕੇਸ ਐਮਰਜੈਂਸੀ ਹੋ ਜਵੇ ਤਾਂ ਇਹ SSF ਦੀ ਗੱਡੀ 112 ਲਿਖਿਆ ਹੋਇਆ ਹੈ, ਐਮਰਜੈਂਸੀ 112, ਕਿਵੇਂ ਕਨੈਕਟ ਕਰਦੇ ਹੋ?
ਇਹ ਸਰ ਇਹ ਕੰਟਰੋਲ ਰੂਮ 'ਚ ਜਾਊਂਗਾ, ਉਹ ਤੁਹਾਨੂੰ ਆਪਣਾ ਐਡਰੈਸ ਦੱਸ ਦਿਓ, ਉੱਥੇ ਮਤਲਬ ਗੱਡੀਆਂ ਡਿਸਪੈਚ ਹੋ ਜਾਣਗੀਆਂ ਜੀ ਕੰਟਰੋਲ ਰੂਮ ਤੋਂ।
ਹਾਂ ਅੱਛਾ, ਬਹੁਤ ਲੱਖਾਂ ਰੁਪਏ ਦੀਆਂ ਮਹਿੰਗੀਆਂ ਟੋਇਟਾ ਦੀਆਂ ਗੱਡੀਆਂ ਹੈ, ਖਾਸੀਅਤ ਕੀ ਰਹਿਣ ਵਾਲੀ ਹੈ ਇਹਦੀ?
ਇਹ ਸਰ ਇਹ 4x4 ਗੱਡੀ ਹੈ ਜੀ ਅਤੇ ਮਤਲਬ ਜੇ ਕੋਈ ਗੱਡੀ ਖਰਾਬ ਖੜ੍ਹੀ ਹੈ ਰਾਹ 'ਤੇ, ਮਤਲਬ ਉਹਨਾਂ ਨੂੰ ਆਪਾਂ ਮਤਲਬ ਟੋਚਨ ਪਾ ਕੇ ਵੀ ਮਤਲਬ ਖਿੱਚ ਸਕਦੇ ਹਾਂ, ਮਤਲਬ ਸਾਈਡ ਕਰ ਸਕਦੇ ਹਾਂ।
ਹੂੰ
ਫਿਲਹਾਲ ਟੋਚਨ ਦਾ ਸਮਾਨ ਆਊਗਾ ਹਾਲੇ।
ਹਾਂ ਮਤਲਬ ਹੌਲੀ ਹੌਲੀ ਮਤਲਬ ਟੋ ਕਰ ਸਕਦੇ ਹੋ, ਮਜ਼ਬੂਤ ਗੱਡੀਆਂ ਪਿੱਛੇ ਹਰ ਇੱਕ ਚੀਜ਼। ਰੋਸ਼ਨ, ਦਿਖਾਓ ਨਾ ਆ ਕੇ ਤਸਵੀਰ। ਮਤਲਬ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ, ਹਰ ਇੱਕ ਚੀਜ਼ ਫੈਸਿਲਿਟੀ ਉਪਲਬਧ ਆ।
ਹਾਂਜੀ ਸਰ।
ਤਾਂ ਇਹ 24 ਘੰਟੇ?
ਹਾਂਜੀ ਸਰ, 8-8 ਘੰਟੇ ਦੀ ਸ਼ਿਫਟ ਹੈ, 24 ਘੰਟੇ ਹੋਣਗੇ ਜੀ ਅਵੇਲੇਬਲ ਹਾਈਵੇਜ਼ 'ਤੇ।
ਹਾਂ,
ਈਵਨ ਮਤਲਬ ਮੈਡੀਕਲ ਸੁਵਿਧਾ ਵੀ ਹੈਗੀ, ਫਸਟ ਏਡ ਵੀ ਦੇ ਸਕਦੇ ਆ ਜੀ। ਫਸਟ ਏਡ ਦਾ ਸਮਾਨ ਦਿੱਤਾ ਹੋਇਆ ਅਤੇ ਰਿਫਲੈਕਟਰ ਹੈਗੇ ਜੀ ਆਪਣੇ ਕੋਲ, ਰਾਤੀ ਜਿੱਦਾਂ ਕੋਈ ਐਕਸੀਡੈਂਟ ਹੋ ਜਾਂਦਾ ਉਹਨੂੰ ਮਾਰਕ ਕਰਨ ਲਈ।
ਅੱਛਾ, ਅਗਰ ਕਿਸੇ ਨੂੰ ਹਸਪੀਟਲ ਪਹੁੰਚਾਉਣਾ ਤਾਂ ਉਹ ਵੀ ਪਹੁੰਚਾ ਸਕਦੇ ਹੋ?
ਹਾਂਜੀ ਸਰ, ਕੱਲ੍ਹ ਈਵਨ ਐਕਸੀਡੈਂਟ ਹੋਇਆ ਸੀਗਾ ਜੀ ਆਪਣਾ ਮੜੋਲੀ ਦੇ ਲਾਗੇ, ਉਹਨਾਂ ਨੂੰ ਨਾਲ ਦੀ ਨਾਲ ਵਿਦਇਨ 15 ਮਿੰਟਸ ਆਪਾਂ ਨੇ ਹੋਸਪਿਟਲ ਪਹੁੰਚਾ ਤਾ ਸੀਗਾ ਜੀ।
ਹੂੰ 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 ਅੱਛਾ, ਤਾਂ ਇਹ ਡਿਸਟੈਂਸ ਕਿੰਨਾ ਰਹਿੰਦਾ ਹੈ?
ਹਾਂਜੀ
ਦੇਖ ਸਕਦੇ ਹੋ ਕਿੰਨੇ ਡਿਸਟੈਂਸ ਤੇ ਇਹ ਗੱਡੀ ਅਗਲੀ ਗੱਡੀ ਕਿੰਨੇ ਡਿਸਟੈਂਸ ਤੇ ਮਿਲਣ ਵਾਲੀ ਹੈ?
ਸਰ, 30 ਕਿਲੋਮੀਟਰ ਦਾ ਰੇਡੀਅਸ ਹੋਊਗਾ ਜੀ ਇੱਕ ਗੱਡੀ ਦਾ ਜਿਹੜਾ ਕਵਰ ਕਰਨਾ ਹੋਊਗਾ।
ਹੂੰ ਹੂੰ
ਬਾਕੀ ਡਿਸਟ੍ਰਿਕਟ ਦੇ ਹਿਸਾਬ ਤੋਂ ਉਹਨਾਂ ਨੇ ਵੰਡਿਆ ਹੋਇਆ ਹੈ ਆਪਣਾ।
ਹਾਂ
ਹਾਂਜੀ, major district road, national highway 'ਤੇ ਜਿੰਨੇ ਵੀ ਮੇਜਰ ਹੈਗੇ ਨਾ ਰੋਡ ਡਿਸਟ੍ਰਿਕਟ ਦੇ ਜ਼ਿਲ੍ਹਿਆਂ ਦੇ, ਉਹਨਾਂ ਵਿੱਚ ਸਾਰਿਆਂ ਵਿੱਚ ਹੈਗਾ ਜੀ।
ਹੂੰ ਅੱਛਾ, ਕੰਟਰੋਲ ਰੂਮ ਨੂੰ ਤੁਸੀਂ ਅੰਦਰੋਂ ਕਿਵੇਂ ਕਨੈਕਟ ਕਰਦੇ ਹੋ ਫਿਰ?
ਕੰਟਰੋਲ ਰੂਮ ਸਰ ਸਾਡੇ ਵਾਇਰਲੈਸ ਲੱਗਿਆ ਜੀ।
ਉਹ ਕੀ ਲੱਗਿਆ ਹੋਇਆ ਅੰਦਰ, ਮੈਨੂੰ ਦਿਖਾ ਸਕਦੇ ਹੋ ਇੱਕ ਚੀਜ਼? ਇਹ ਕੀ ਚੀਜ਼ ਹੈ ਜਿਹੜੀ ਲੱਗੀ ਹੋਈ ਹੈ?
ਇਹ ਫਿਲਹਾਲ ਸਰ ਇਹ ਡੈਸ਼ ਕੈਮ ਲੱਗੇ ਹੋਏ ਆ।
ਅੱਛਾ ਜੀ,
ਹਾਂਜੀ, ਮਤਲਬ ਜਦ ਵੀ ਜਿਸ ਤਰ੍ਹਾਂ ਗੱਡੀ ਚੱਲਦੀ ਹੈ ਤਾਂ ਮਤਲਬ ਰਿਕਾਰਡ ਹੁੰਦੀ ਹੈ ਵੀ ਕਿੱਥੇ ਗੱਡੀ ਜਾ ਰਹੀ ਹੈ, ਕਿੰਨਾ ਟਾਈਮ ਕਿੱਥੇ ਖੜ੍ਹੀ ਹੈ।
ਹਾਂ, ਅੱਛਾ, ਇਹ ਤੁਹਾਡੀ ਸਾਰੀ ਜਿੰਨੀ ਕਨੈਕਟੀਵਿਟੀ ਹੈ ਸਾਰੀ ਕੰਟਰੋਲ ਰੂਮ ਰਹਿੰਦੀ ਹੈ। ਹਰ ਇੱਕ ਗੱਡੀ ਦੀ ਨੋਟਿਸ ਹੈ ਕਿ ਕਿਹੜੀ ਗੱਡੀ ਕਿੱਥੇ ਖੜੀ ਹੈ।
ਹਾਂਜੀ ਸਰ, ਆਪਣੇ GPS ਹਾਲੇ ਸਰ ਸਿਸਟਮ ਲੱਗਣੇ ਆ, ਮਤਲਬ ਹੌਲੀ ਹੌਲੀ ਚੱਲਦਾ ਪਿਆ, ਇਨ ਪ੍ਰੋਸੈਸ ਹੈ ਜੀ ਇਹ ਕੰਮ।
ਹੂੰ ਹੂੰ ਅੱਛਾ, ਪਹਿਲਾਂ ਹੁੰਦਾ ਸੀ ਕਹਿੰਦੇ ਪੁਲਿਸ ਵਾਲਿਆਂ ਕੋਲ ਗੱਡੀਆਂ ਵਧੀਆ ਨਹੀਂ ਹੁੰਦੀਆਂ, ਤਾਂ ਮੈਨੂੰ ਲੱਗਦਾ ਤਾਂ ਹੁਣ ਕਿਸੇ ਅਮੀਰ ਬੰਦੇ ਕੋਲ ਇਹੋ ਜਿਹੀਆਂ ਗੱਡੀਆਂ ਨਹੀਂ ਹੈਗੀਆਂ ਜਿਹੋ ਜਿਹੀਆਂ ਹੁਣ ਤੁਹਾਡੇ ਕੋਲ ਨੇ।
ਹਾਂਜੀ ਸਰ, ਪੂਰੀ ਕੈਪੇਬਲ ਗੱਡੀ ਹੈ ਸਰ ਦਿੱਤੀ ਹੋਈ ਪੰਜਾਬ ਪੁਲਿਸ ਨੂੰ।
ਹਾਂ, ਖੁਸ਼ ਹੋ ਹੁਣ?
ਹਾਂਜੀ ਸਰ।
ਵੈਸੇ ਮਜ਼ਾ ਆਉਂਦਾ ਗੱਡੀ ਚਲਾ ਕੇ?
ਨਹੀਂ ਸਰ, ਮੈਂ ਐਕਚੁਅਲੀ ਮੈਨੂੰ ਹਾਲੇ ਆਉਂਦੀ ਨਹੀਂ ਹੈ, ਸਾਡੇ ਇੰਚਾਰਜ ਸਰ ਚਲਾਉਂਦੇ ਆ ਜੀ ਗੱਡੀ।
ਹਾਂ ਹਾਂ, ਅੱਛਾ, ਤਾਂ ਬਿਲਕੁਲ ਤਸਵੀਰ ਦੇਖੋ, ਸਰਕਾਰ ਦੁਆਰਾ ਇਹ ਵਧੀਆ ਜਿਹੜਾ ਕਦਮ ਆ ਚੁੱਕਿਆ ਗਿਆ ਕਿ ਸੜਕ ਸੁਰੱਖਿਆ ਫੋਰਸ, ਕਿਉਂਕਿ ਆਏ ਦਿਨੀ ਰੋਜ਼ਾਨਾ ਹਾਦਸੇ ਨੇ ਜਿਹੜੇ ਉਹ ਹੁੰਦੇ ਨੇ ਸੜਕਾਂ ਤੇ, ਸੜਕਾਂ ਤੇ ਕੋਈ ਸੇਫ ਨਹੀਂ ਹੈਗਾ, ਇਹ ਬਹੁਤ ਬੜੀ ਪ੍ਰੋਬਲਮ ਹੋ ਜਾਂਦੀ ਹੈ।
ਹਾਂਜੀ।
ਪਰ ਹੁਣ ਸੜਕ ਸੁਰੱਖਿਆ ਫੋਰਸ ਦਾ ਗਠਨ ਕਰ ਦਿੱਤਾ ਗਿਆ, ਜਿਸ ਦੇ ਵਿੱਚ ਚਾਹੇ ਮੀਂਹ ਹੋਵੇ, ਝੱਖੜ ਹੋਵੇ, ਪਰ ਇਹ ਗੱਡੀਆਂ ਜ਼ਰੂਰ ਤਾਇਨਾਤ ਰਹਿਣਗੀਆਂ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਰਕਾਰ ਦੁਆਰਾ ਚੁੱਕਿਆ ਹੋਇਆ ਕਦਮ ਆ। ਲੱਖਾਂ ਰੁਪਏ ਦੀਆਂ 4x4 ਗੱਡੀਆਂ ਲੋਕਾਂ ਦੀ ਸਹਾਇਤਾ ਦੇ ਲਈ 24 ਘੰਟੇ ਤਾਇਨਾਤ ਰਹਿਣਗੀਆਂ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.